ਸਿੱਖ ਇਤਿਹਾਸ ਵਿੱਚ ਸਭ ਤੋਂ ਵੱਡਾ ਸਵਾਲ ਇਹ ਨਹੀਂ ਕਿ ਦੁਸ਼ਮਣ ਕਿੰਨੇ ਤਾਕਤਵਰ ਸਨ, ਸਵਾਲ ਇਹ ਹੈ ਕਿ ਗਦਾਰੀ ਅੰਦਰੋਂ ਕਿਵੇਂ ਆਈ। ਜਦੋਂ ਤਲਵਾਰਾਂ ਬਾਹਰੋਂ ਆਈਆਂ, ਖਾਲਸਾ ਖੜ੍ਹਾ ਰਿਹਾ, ਪਰ ਜਦੋਂ ਗਦਾਰੀ ਅੰਦਰੋਂ ਹੋਈ, ਇਤਿਹਾਸ ਜ਼ਖਮੀ ਹੋ ਗਿਆ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਸਿੱਖ ਇਤਿਹਾਸ ਵਿੱਚ ਗਦਾਰੀ ਕਿੱਥੋਂ ਸ਼ੁਰੂ ਹੋਈ ਅਤੇ ਅੱਜ ਤੱਕ ਕਿਵੇਂ ਜਿਉਂਦੀ ਹੈ। ਸਿੱਖ ਇਤਿਹਾਸ ਦੀ ਸ਼ੁਰੂਆਤ ਕੁਰਬਾਨੀ, ਸੱਚ ਅਤੇ ਨਿਡਰਤਾ ਨਾਲ ਹੋਈ, ਪਰ ਜਿਵੇਂ-ਜਿਵੇਂ ਧਨ, ਅਹੁਦੇ ਅਤੇ ਜਾਨ ਦਾ ਡਰ ਵਧਿਆ, ਉੱਥੇ ਗਦਾਰੀ ਦਾ ਬੀਜ ਪੈ ਗਿਆ। ਗਦਾਰੀ ਹਮੇਸ਼ਾ "ਮੈਂ ਨਹੀਂ, ਹੋਰ ਕੋਈ" ਕਹਿ ਕੇ ਸ਼ੁਰੂ ਹੁੰਦੀ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਤੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਤੱਕ ਦੁਸ਼ਮਣ ਬਾਹਰ ਸੀ, ਪਰ ਖਬਰਾਂ ਅੰਦਰੋਂ ਜਾਂਦੀਆਂ ਸਨ। ਕੁਝ ਆਪਣੇ ਹੀ ਲੋਕ ਸੱਤਾ ਦੇ ਨੇੜੇ ਰਹਿਣ ਲਈ ਸੱਚ ਛੱਡ ਬੈਠੇ। ਸਿੱਖੀ ਔਖੀ ਸੀ, ਇਸ ਲਈ ਕਈ ਲੋਕ ਸਿੱਖ ਹੋ ਕੇ ਵੀ ਸਿੱਖ ਨਹੀਂ ਨਿਭਾ ਸਕੇ। ਜਦੋਂ ਖਾਲਸਾ ਤਾਕਤਵਰ ਹੋਇਆ, ਰਾਜ ਬਣਿਆ, ਉੱਥੇ ਗਦਾਰੀ ਨੇ ਨਵਾਂ ਰੂਪ ਲੈ ਲਿਆ। ਹੁਣ ਗਦਾਰੀ ਜਾਨ ਬਚਾਉਣ ਲਈ ਨਹੀਂ, ਤਾਕਤ ਹਥਿਆਉਣ ਲਈ ਸੀ। ਗਰੁੱਪ, ਅਹੁਦੇ, ਨਿੱਜੀ ਲਾਭ, ਇਹ ਸਾਰੀਆਂ ਚੀਜ਼ਾਂ ਇਹਨਾਂ ਨੂੰ ਹੌਲੀ-ਹੌਲੀ ਖਾ ਗਈਆਂ। ਅੰਗਰੇਜ਼ਾਂ ਨੇ ਤਲਵਾਰ ਨਾਲ ਨਹੀਂ, ਨੀਤੀਆਂ ਨਾਲ ਜਿੱਤਿਆ। ਕੁਝ ਆਪਣੇ ਤਨਖਾਹ ਲਈ, ਰੁਤਬੇ ਲਈ, ਆਸਾਨ ਜ਼ਿੰਦਗੀ ਲਈ ਸਿਸਟਮ ਦਾ ਹਿੱਸਾ ਬਣ ਗਏ। ਇੱਥੋਂ ਗਦਾਰੀ ਸੰਸਥਾਗਤ ਹੋ ਗਈ। ਚੁੱਪ ਰਹਿਣਾ ਵੀ ਗਦਾਰੀ ਬਣ ਗਿਆ। ਅੱਜ ਕੋਈ ਤਲਵਾਰ ਨਹੀਂ, ਕੋਈ ਜੰਗ ਨਹੀਂ, ਪਰ ਸੱਚ ਤੇ ਚੁੱਪ, ਗਲਤੀ ਤੇ ਤਾਲੀ ਤੇ ਆਪਣੇ ਹੱਕਾਂ ਤੋਂ ਡਰ, ਇਹ ਨਵੀਂ ਗਦਾਰੀ ਹੈ। ਜਦੋਂ ਅਸੀਂ ਸਿਰਫ ਲਾਈਕਸ, ਵਿਊਜ਼ ਤੇ ਕੰਫਰਟ ਦੇਖ ਕੇ ਸੱਚ ਨਹੀਂ ਬੋਲਦੇ, ਅਸੀਂ ਵੀ ਇਤਿਹਾਸ ਦਾ ਗਲਤ ਪੰਨਾ ਬਣ ਰਹੇ ਹਾਂ। ਗਦਾਰੀ ਕਿਸੇ ਇੱਕ ਨਾਮ ਨਾਲ ਨਹੀਂ, ਇੱਕ ਸੋਚ ਨਾਲ ਆਉਂਦੀ ਹੈ। ਸਵਾਲ ਇਹ ਨਹੀਂ ਹੈ ਕਿ ਪਹਿਲਾਂ ਕੌਣ ਗਦਾਰ ਸੀ, ਸਵਾਲ ਇਹ ਹੈ ਅੱਜ ਅਸੀਂ ਕਿੱਥੇ ਖੜ੍ਹੇ ਹਾਂ। ਖਾਲਸਾ ਤਲਵਾਰ ਨਾਲ ਨਹੀਂ, ਸੱਚ ਨਾਲ ਜਿੰਦਾ ਰਹਿੰਦਾ ਹੈ। ਅਸੀਂ ਅਕਸਰ ਕਹਿੰਦੇ ਹਾਂ, ਸਿਸਟਮ ਖਰਾਬ ਹੈ, ਲੀਡਰ ਗਲਤ ਨੇ, ਜ਼ਮਾਨਾ ਮਾੜਾ। ਪਰ ਸੱਚ ਇਹ ਹੈ, ਜੇ ਅਸੀਂ ਠੀਕ ਹੁੰਦੇ ਤਾਂ ਸਿਸਟਮ ਆਪ ਠੀਕ ਹੋ ਜਾਂਦਾ। ਅੱਜ ਦੀ ਵੀਡੀਓ 'ਚ ਸਵਾਲ ਇਹ ਨਹੀਂ ਕਿ ਕੌਣ ਗਲਤ ਹੈ, ਸਵਾਲ ਇਹ ਹੈ ਕਿ ਅਸੀਂ ਕਿੱਥੇ ਗਲਤੀ ਕਰ ਰਹੇ ਹਾਂ। ਸਿੱਖੀ ਕਦੇ ਰਸਮ ਨਹੀਂ ਸੀ, ਇਹ ਜ਼ਿੰਮੇਵਾਰੀ ਸੀ। ਅੱਜ ਪੱਗ ਹੈ ਪਰ ਹੌਸਲਾ ਨਹੀਂ, ਬਾਣੀ ਹੈ ਪਰ ਅਮਲ ਨਹੀਂ, ਗੁਰੂ ਦਾ ਨਾਮ ਹੈ ਪਰ ਗੁਰੂ ਦੀ ਸੋਚ ਨਹੀਂ। ਅਸੀਂ ਸਿੱਖੀ ਨੂੰ ਕੰਫਰਟ ਜ਼ੋਨ ਬਣਾ ਲਿਆ। ਜਿੱਥੇ ਸਿੱਖੀ ਔਖੀ ਹੋਵੇ, ਉੱਥੇ ਅਸੀਂ ਕਹਿੰਦੇ ਹਾਂ ਰੱਬ ਸਭ ਜਾਣਦਾ ਹੈ। ਅੱਜ ਦੀ ਸਭ ਤੋਂ ਵੱਡੀ ਗਲਤੀ ਚੁੱਪ। ਗਲਤ ਹੁੰਦਿਆਂ ਦੇਖ ਚੁੱਪ, ਨਸ਼ਾ ਵੱਧਦਾ ਦੇਖ ਚੁੱਪ, ਪਖੰਡ ਦੇਖਦੇ ਹਾਂ ਚੁੱਪ। ਅਸੀਂ ਸੋਚਦੇ ਹਾਂ ਮੇਰੇ ਬੋਲਣ ਨਾਲ ਕੀ ਹੋਵੇਗਾ, ਪਰ ਇਤਿਹਾਸ ਕਹਿੰਦਾ ਹੈ ਹਰ ਵੱਡੀ ਤਬਾਹੀ ਚੁੱਪ ਨਾਲ ਹੀ ਸ਼ੁਰੂ ਹੋਈ। ਸੱਚ ਨਹੀਂ, ਫਾਲੋਅਰ ਚਲਾਉਂਦੇ ਨੇ, ਕਿਰਦਾਰ ਨਹੀਂ, ਫੇਮ, ਸੇਵਾ ਨਹੀਂ, ਸੈਲਫ ਪ੍ਰਮੋਸ਼ਨ। ਜੋ ਸੱਚ ਬੋਲਦਾ ਹੈ ਉਹ ਕੰਟਰੋਵਰਸ਼ੀਅਲ ਹੈ, ਜੋ ਚਾਪਲੂਸੀ ਕਰਦਾ ਹੈ ਉਹ ਸਕਸੈਸਫੁਲ। ਅਸੀਂ ਉਹਨਾਂ ਨੂੰ ਮੱਥਾ ਟੇਕਦੇ ਹਾਂ ਜਿਨ੍ਹਾਂ ਕੋਲ ਦੌਲਤ ਹੈ, ਨਾ ਕਿ ਉਹਨਾਂ ਨੂੰ ਜਿਨ੍ਹਾਂ ਕੋਲ ਦਰਦ ਹੈ। ਅਸੀਂ ਨੌਜਵਾਨਾਂ ਨੂੰ ਕਹਿੰਦੇ ਹਾਂ ਨਸ਼ਾ ਨਾ ਕਰੋ, ਫੋਨ ਛੱਡੋ, ਸਿੱਖੀ ਸਿੱਖੋ, ਪਰ ਕੀ ਅਸੀਂ ਆਪ ਉਹ ਜੀਵਨ ਜੀ ਰਹੇ ਹਾਂ ਜੋ ਦਿਖਾ ਸਕੀਏ? ਬੱਚੇ ਉਪਦੇਸ਼ ਨਹੀਂ, ਨਕਲ ਕਰਦੇ ਨੇ। ਅਸੀਂ ਕਹਿੰਦੇ ਹਾਂ ਨੌਜਵਾਨ ਖਰਾਬ ਹੋ ਗਏ, ਪਰ ਉਹ ਸਾਡੇ ਹੀ ਦਰਪਣ ਨੇ। ਸਟੇਜ ਉੱਤੇ ਏਕਤਾ, ਭਾਈਚਾਰਾ, ਭਾਰਤਿਕਤਾ, ਪੰਥ, ਤੇ ਅਸਲ ਵਿੱਚ ਗਰੁੱਪ, ਈਗੋ, ਪਰਸਨਲ ਏਜੰਡਾ। ਅਸੀਂ ਪੰਥ ਦੀ ਗੱਲ ਉੱਥੇ ਤੱਕ ਕਰਦੇ ਹਾਂ ਜਿੱਥੇ ਤੱਕ ਸਾਡਾ ਫਾਇਦਾ ਹੋਵੇ। ਜਿੱਥੋਂ ਈਗੋ ਆ ਜਾਂਦੀ ਹੈ, ਉੱਥੇ ਪੰਥ ਖਤਮ, ਗੱਲ ਖਤਮ, ਸਭ ਕੁਝ ਖਤਮ। ਸੱਚ ਇਹ ਹੈ, ਸਭ ਤੋਂ ਵੱਡੀ ਗਲਤੀ ਕਿਸੇ ਹੋਰ ਦੀ ਨਹੀਂ, ਸਾਡੀ ਆਪਣੀ ਹੈ। ਅਸੀਂ ਸੱਚ ਚਾਹੁੰਦੇ ਹਾਂ ਪਰ ਬੋਲਦੇ ਨਹੀਂ, ਬਦਲਾਅ ਚਾਹੁੰਦੇ ਹਾਂ ਪਰ ਬਦਲਦੇ ਨਹੀਂ, ਇਤਿਹਾਸ ਉੱਤੇ ਮਾਣ ਕਰਦੇ ਹਾਂ ਪਰ ਉਸ ਵਰਗਾ ਬਣਨਾ ਨਹੀਂ ਚਾਹੁੰਦੇ। ਸਵਾਲ ਇਹ ਨਹੀਂ ਕਿ ਸਿੱਖ ਇਤਿਹਾਸ 'ਚ ਗਦਾਰੀ ਕਿੱਥੋਂ ਸ਼ੁਰੂ ਹੋਈ, ਸਵਾਲ ਇਹ ਹੈ ਕਿ ਅਸੀਂ ਅੱਜ ਉਸ ਨੂੰ ਰੋਕ ਰਹੇ ਹਾਂ ਜਾਂ ਅੱਗੇ ਵਧ ਰਹੇ ਹਾਂ। ਬਦਲਾਅ ਕਿਸੇ ਹੋਰ ਤੋਂ ਨਹੀਂ, ਮੇਰੇ ਤੋਂ ਸ਼ੁਰੂ ਹੋਵੇ। ਇਹੀ ਅਸਲੀ ਸਿੱਖੀ ਹੈ। ਜੇ ਇਹ ਵੀਡੀਓ ਤੁਹਾਨੂੰ ਅਨਕੰਫਰਟੇਬਲ ਲੱਗੀ, ਇਸ ਦਾ ਮਤਲਬ ਇਹ ਸੱਚ ਸੀ। ਕਮੈਂਟ 'ਚ ਲਿਖੋ, ਮੈਂ ਕਿੱਥੇ ਸੁਧਾਰ ਕਰ ਰਿਹਾ ਹਾਂ। ਜੇ ਇਹ ਗੱਲ ਤੁਹਾਨੂੰ ਚੁਭੀ ਹੈ, ਇਸ ਦਾ ਮਤਲਬ ਇਹ ਸੱਚ ਹੈ। ਲਾਈਕ, ਕਮੈਂਟ, ਸ਼ੇਅਰ, ਤਾਂ ਜੋ ਇਹ ਗੱਲ ਚੁੱਪ ਨਾ ਰਹੇ।